ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਇਹ ਜੋ ਬੇਨਤੀਆਂ ਨੇ Rajvir Jawanda ਉਸ ਨੂੰ ਲੈ ਕੇ, ਜੋ ਕਿ ਇੱਕ ਕਾਫੀ ਦਿਨਾਂ ਤੋਂ ਜਿੰਨੇ ਵੀ ਸਾਡੇ ਸਿਆਣੇ ਬਜ਼ੁਰਗ ਨੇ ਪਿੰਡਾਂ ਦੀਆਂ ਥੜੀਆਂ ਦੇ ਉੱਪਰ, ਪਿੰਡਾਂ ਦੇ ਵਿੱਚ ਅਤੇ ਹਰ ਕੋਈ Rajvir Jawanda ਦੇ ਚਾਹਣ ਵਾਲਿਆਂ ਦੇ ਵਿੱਚ ਇਹੀ ਗੱਲ ਹਰ ਵਾਰ ਚਰਚਾ ਦਾ ਵਿਸ਼ਾ ਬਣਦੀ ਹੈ ਕਿ Rajvir Jawanda ਉਸ ਦਾ ਪੁਨਰ ਜਨਮ ਹੋ ਸਕਦਾ ਹੈ। ਕੀ Rajvir Jawanda ਦੁਬਾਰਾ ਜਨਮ ਲਵੇਗਾ? ਹੁਣ ਗੁਰਬਾਣੀ ਇਸ ਬਾਰੇ ਕੀ ਕਹਿੰਦੀ ਹੈ? ਗੁਰਬਾਣੀ ਕੀ ਮੰਨਦੀ ਹੈ ਇਸ ਨੂੰ ਕਿ Rajvir Jawanda ਦੁਬਾਰਾ ਜਨਮ ਲਵੇਗਾ? ਪਰ ਇੱਕ ਹਜ਼ਾਰ ਸਾਲ ਪਹਿਲਾਂ ਜੋ ਸੰਤਾਂ ਨੇ ਬਚਨ ਕਰ ਦਿੱਤੇ, ਉਹ ਬਚਨ ਅਟਲ ਹੋ ਗਏ ਨੇ। ਤੇ ਉਸੇ ਹੀ ਗੱਲ ਤੇ ਅੱਜ ਆਪਾਂ ਚਰਚਾ ਤੁਹਾਡੇ ਨਾਲ ਕਰਨੀ ਹੈ ਕਿ Rajvir Jawanda ਦਾ ਜਨਮ ਦੁਬਾਰਾ ਹੋਵੇਗਾ ਜਾਂ ਨਹੀਂ ਹੋਵੇਗਾ, ਕਦੋਂ ਹੋਵੇਗਾ ਤੇ ਕਿੱਥੇ ਹੋਵੇਗਾ। ਪੱਕੇ ਸਬੂਤ ਮਿਲ ਗਏ ਨੇ ਪੁਰਾਤਨ ਗ੍ਰੰਥਾਂ ਦੇ ਵਿੱਚ, ਚਾਹੇ ਹਿੰਦੂ ਮਤ ਦੀ ਗੱਲ ਕਰੀਏ, ਚਾਹੇ ਸਿੱਖ ਧਰਮ ਦੀ ਗੱਲ ਕਰੀਏ, ਚਾਹੇ ਕੁਰਾਨ ਸ਼ਰੀਫ ਦੀ ਗੱਲ ਕਰੀਏ, ਪੁਨਰ ਜਨਮ ਤਾਂ ਹੁੰਦਾ ਹੈ, ਪਰ ਹੋਊਗਾ ਕਿਸ ਦਿਨ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਗੁਰਬਾਣੀ ਅਨੁਸਾਰ ਜੇਕਰ ਆਪਾਂ ਗੱਲ ਕਰੀਏ ਤਾਂ ਗੁਰਬਾਣੀ ਪੁਨਰ ਜਨਮ ਦਾ ਸਿਧਾਂਤ ਤਾਂ ਮੰਨਦੀ ਹੈ, ਪਰ ਮਕਸਦ ਉਸ ਤੋਂ ਮੁਕਤੀ ਪਾਉਣਾ ਹੈ। ਹੁਣ ਜੀਵ ਜੋ ਹੈ ਉਹ ਜਨਮ ਮਰਨ ਦੇ ਚੱਕਰ ਦੇ ਵਿੱਚ ਫਸਿਆ ਰਹਿੰਦਾ ਹੈ ਜਦ ਤੱਕ ਉਹ ਨਾਮ ਦੀ ਸਿਮਰਨ ਦੀ ਗੱਲ ਇੱਕ ਹੋ ਕੇ ਮੁਕਤੀ ਪ੍ਰਾਪਤ ਨਹੀਂ ਕਰ ਲੈਂਦਾ। ਹੁਣ ਆਪਾਂ ਬਾਣੀ ਦੀ ਜੇਕਰ ਆਪਾਂ ਗੱਲ ਕਰੀਏ, ਕਈ ਲੋਕ ਕਹਿੰਦੇ ਨੇ ਕਿ ਜੀ ਬਾਣੀ ਪੁਨਰ ਜਨਮ ਨੂੰ ਮੰਨਦੀ ਨਹੀਂ, ਤੁਸੀਂ ਪੁਨਰ ਜਨਮ ਦੇ ਬਾਰੇ video ਪਾਉਂਦੇ ਹੋ। ਬਾਣੀ ਦੇ ਵਿੱਚ ਸਾਫ਼-ਸਾਫ਼ ਲਿਖਿਆ, ਆਵਣ ਜਾਣ ਦੁੱਖ ਕੱਟੀਏ ਗੁਰਮੁਖ ਨਾਮ ਸਮਾਲ। ਕਿ ਇਨਸਾਨ ਹੈ ਜਦੋਂ ਉਸ ਦੀ ਮੌਤ ਹੁੰਦੀ ਹੈ ਉਹ ਆਉਂਦਾ ਜਾਂਦਾ ਰਹਿੰਦਾ ਹੈ, ਉਸ ਦੀ ਆਤਮਾ ਕਦੇ ਵੀ ਨਹੀਂ ਮਰਦੀ, ਆਤਮਾ ਅਜਰ ਅਮਰ ਹੁੰਦੀ ਹੈ। ਇਹ ਤਾਂ ਹਿੰਦੂ ਮਤ ਦੀ ਜੇਕਰ ਆਪਾਂ ਗੱਲ ਕਰੀਏ, ਭਗਵਤ ਗੀਤਾ ਦੇ ਵਿੱਚ ਵੀ ਲਿਖਿਆ ਹੋਇਆ ਹੈ, ਜਦੋਂ ਅਰਜੁਨ ਨੂੰ ਉਪਦੇਸ਼ ਦਿੱਤਾ ਸੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ, ਉਦੋਂ ਇਹ ਵੀ ਕਿਹਾ ਸੀ ਕਿ ਆਤਮਾ ਅਜਰ ਅਮਰ ਹੁੰਦੀ ਹੈ, ਸਰੀਰ ਮਰ ਜਾਂਦਾ, ਆਤਮਾ ਨਹੀਂ ਮਰਦੀ, ਆਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੁਬਾਰਾ ਜਨਮ ਲੈ ਲੈਂਦੀ ਹੈ। ਹੁਣ ਜਨਮ ਜਿਹੜਾ ਹੈ ਉਹ ਕਰਮਾਂ ਅਨੁਸਾਰ ਮਿਲਦਾ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਅੰਗ ਨੰਬਰ ਦੋ ਦੇ ਉੱਪਰ ਲਿਖਿਆ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ, ਯਾਨੀ ਕਰਮਾਂ ਦੇ ਅਨੁਸਾਰ ਹੀ ਸਰੀਰ ਮਿਲਦਾ ਹੈ, ਪਰ ਪ੍ਰਭੂ ਦੀ ਨਜ਼ਰ ਦੇ ਨਾਲ ਮੁਕਤੀ ਮਿਲਦੀ ਹੈ। ਸਰੀਰ ਮਿਲ ਜਾਂਦਾ ਹੈ ਦੁਬਾਰਾ ਆਤਮਾ ਨੂੰ। ਇੱਦਾਂ ਦੇ ਬਹੁਤ ਸਾਰੇ ਉਦਾਹਰਣ ਨੇ ਜਿਹੜੇ ਗੁਰਬਾਣੀ ਦੇ ਵਿੱਚ ਸਾਨੂੰ ਮਿਲਦੇ ਨੇ। ਅੰਗ ਤਿੰਨ ਸੌ ਅਠੱਤਰ ਤੇ ਲਿਖਿਆ ਹੋਇਆ ਹੈ, ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਬਹੁਤ ਸਾਰੇ ਇੱਦਾਂ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ ਜਿਹੜੀਆਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੀਆਂ ਨੇ ਕਿ ਇਨਸਾਨ ਦਾ ਪੁਨਰ ਜਨਮ ਹੋ ਸਕਦਾ ਹੈ, ਪਰ ਹੁੰਦਾ ਕਦੋਂ ਹੈ, ਇਹ ਕਰਮਾਂ ਦੇ ਆਧਾਰ ਤੇ ਹੁੰਦਾ ਹੈ। ਇਨਸਾਨ ਜਿੱਦਾਂ ਦੇ ਕਰਮ ਕਰਦਾ, ਚਾਹੇ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਉਸ ਵਿੱਚ ਲਿਖਿਆ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਜਿੱਦਾਂ ਦਾ ਕਰਮ ਕਰਦਾ ਉਦਾਂ ਦਾ ਕੱਪੜਾ ਉਸ ਨੂੰ ਮਿਲਦਾ, ਭਾਵ ਉਦਾਂ ਦਾ ਕੱਪੜ ਰੂਪੀ ਸਰੀਰ ਉਸ ਨੂੰ ਮਿਲਦਾ ਹੈ। ਹੁਣ Rajvir Jawanda, ਉਸ ਦੀ ਆਤਮਾ ਅਜਰ ਅਮਰ ਹੈ, ਉਸ ਦੇ ਗੀਤ ਅਜਰ ਅਮਰ ਨੇ। ਕਲਾਕਾਰ ਕਦੇ ਵੀ ਨਹੀਂ ਮਰਦਾ, ਕਿਉਂਕਿ ਜਿਹੜਾ ਕਲਾਕਾਰ ਹੈ ਉਸ ਦੇ ਗੀਤ, ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਕਲਾਕਾਰਾਂ ਦੀਆਂ ਮੌਤਾਂ ਹੋਈਆਂ ਨੇ। ਰਫੀ ਸਾਹਿਬ ਹੋ ਗਏ, ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋ ਗਏ, ਬੜੇ ਗੁਲਾਮ ਅਲੀ ਖਾਨ ਸਾਹਿਬ ਹੋ ਗਏ, ਹੋਰ ਵੀ ਵੱਡੇ ਵੱਡੇ ਭਾਈ ਨਿਰਮਲ ਸਿੰਘ ਵਰਗੇ ਹੋ ਗਏ ਜਿਹੜੇ ਰਾਗੀ ਨੇ। ਆਪਾਂ ਕਹਿ ਦਿੰਦੇ ਹਾਂ ਕਿ ਉਹ ਦੁਬਾਰਾ ਜਨਮ ਨਹੀਂ ਲੈ ਸਕਦੇ। ਉੱਦਾਂ ਦਾ ਇਨਸਾਨ ਆਪਣੀ ਕਲਾ ਦੇ ਰਾਹੀਂ ਕਦੇ ਵੀ ਸਾਡੇ ਵਿੱਚੋਂ ਨਹੀਂ ਜਾਂਦਾ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।